ਬਬੀਹਾ ਸਗਲੀ ਤਰਤੀ ਜੇ ਫਿਰਹਿ ਊੜ ਚੜਹਿ ਆਕਾਸ ਸਤਗੁਰ ਮਿਲਿਆ ਜਲ ਪਾਈਐ ਚੂਕੈ ਭੂਖ ਪਿਆਸ ਜੀਉ ਪਿੰਡ ਸਭ ਤਿਸ ਕਾ ਸਭ ਕਿਛ ਤਿਸ ਕੈ ਪਾਸ ਵਿਣ ਬੋਲਿਆ ਸਭ ਕਿਛ ਜਾਣਦਾ ਕਿਸ ਆਗੈ ਕੀਚੈ ਅਰਦਾਸ ਨਾਨਕ ਘਟ ਘਟ ਏਕੋ ਵਰਤਦਾ ਸ਼ਬਦ ਕਰੇ ਪਰਗਾਸ ਨਾਨਕ ਤੇ ਸਹਿਬ ਸੰਤ ਹੈ ਜੇ ਸਤਗੁਰ ਸੇਵ ਸਮਾਈ ਹਰ ਬੁੱਠਾ ਮਨ ਤਨ ਸਭ ਪਰਫੜੈ ਸਭ ਜਗ ਹਰੀਆਵਲ ਹੋਈ ਸ਼ਬਦੇ ਸਦਾ ਬਸੰਤ ਹੈ ਜਿਤ ਤਨ ਮਨ ਹਰੀਆ ਹੋਏ ਨਾਨਕ ਨਾਮ ਨਾ ਵਿਸਰੈ ਜਿਨ ਸਿਰ ਆ ਸਭ ਕੋਏ ਨਾਮਕ ਤਿਨਾ ਬਸੰਤ ਹੈ ਜਿੰਨਾ ਗੁਰਮੁਖ ਵਸਿਆ ਮਨ ਸੋਏ ਹਰ ਵੁਠੈ ਮਨ ਤਨ ਪਰਫੜੈ ਸਭ जग ਹਰਿਆ ਹੋਏ ਵੱਡੜ ਚਾਲ ਚਲੰਬ ਲੈ ਨਾਮ ੜਾ ਲਈਐ ਕਿਸ ਨਾਉ ਲਈਐ ਪਰਮੇਸ਼ਰੈ ਭੰਨਣ ਘੜਨ ਸਮਰੱਥ ਹਰ ਹਟ ਭੀ ਤੂੰ ਤੂੰ ਕਰਹਿ ਬੋਲ ਹੈ ਭਲੀ ਬਾਣ ਸਾਹਿਬ ਸਦਾ ਹضور ਹੈ ਕਿਆ ਉੱਚੀ ਕਰਹਿ ਪੁਕਾਰ ਜਿਨ ਜਗਤ ਉਪਾਏ ਹਰ ਰੰਗ ਕੀਆ ਕਿਸੈ ਵਿਟਹੁ ਕੁਰਬਾਨ ਆਪ ਛੋਡ ਤਾ ਸਹੋ ਮਿਲੈ ਸੱਚਾ ਇਹੋ ਵਿਚਾਰ ਹਮ ਮੈਂ ਫਿੱਕਾ ਬੋਲਣਾ ਬੁਝ ਨਾ ਸਕਾ ਕਾਰ ਵਣ ਤਿਣ ਤ੍ਰੇ ਪਵਨ ਤੁਜੈ ਧਾਇਂਦਾ ਅਨ ਦਿਨ ਸਦਾ ਵਿਹਾਨ ਬਿਨ ਸਤਿਗੁਰ ਕਿਨੈ ਨਾ ਪਾਇਆ ਕਰ ਕਰ ਥੱਕੇ ਵਿਚਾਰ ਨਦਰ ਕਰਹੇ ਜੇ ਆਪਣੀ ਤਾਂ ਆਪੇ ਲਹਿ ਸਵਾਰ ਨਾਨਕ ਗੁਰਮੁਖ ਜਿਨੀ ਧਾਇਆ ਆਏ ਸੇ ਪਰਮਾਨ ਜੋਗ ਨਾ ਭਗਵੀ ਕੱਪੜੀ ਯੋਗ ਨਾ ਮੈਲੇ ਇਸ ਨਾਨਕ ਘਰ ਬੈਠਿਆ ਯੋਗ ਪਾਈਐ ਸਤਿਗੁਰ ਕੈ ਉਪਦੇਸ ਚਾਰੇ ਕੁੰਡਾਂ ਜੀ ਭਵਹਿ 베ਦ ਪੜਹਿ ਜੁਗ ਚਾਰ ਨਾਨਕ ਸਾਚਾ ਭੇਟੈ ਹਰ ਮਨ ਵਸੈ ਪਾਵਹਿ ਮੂਖ ਦਵਾਰ ਨਾਨਕ ਹੁਕਮ ਵਰਤੈ ਖਸਮ ਕਾ ਮਤ ਭਵੀ ਫਿਰਹਿ ਚਲ ਚਿੱਤ ਮਨਮੁਖ ਸੋ ਕਰ ਦੋਸਤੀ ਸੁਖ ਕੀ ਪੁੱਛਹਿ ਮਿੱਤ ਗੁਰਮੁਖ ਸੋ ਕਰ ਦੋਸਤੀ ਸਤਗੁਰ ਸੋ ਲਾਏ ਚਿੱਤ ਜੰਮਣ ਮਰਨ ਕਾ ਮੂਲ ਕਟਿਐ ਤਾਂ ਸੁਖ ਹੋਵੀ ਮਿੱਤ ਭੁਲਿਐ ਆਪ ਸਮਝਾਏ ਸੀ ਜਾਂ ਕੋ ਨਦਰ ਕਰੇ ਨਾਨਕ ਨਦਰੀ ਬਾਹਰੀ ਕਰਨ ਪਲਾਹ ਕਰੀ ਸ਼ਲੋਕ ਮਹੱਲਾ ਚੌਥਾ ਏਕ ਓ ਅੰਕਾਰ ਸਤਿਗੁਰ ਪ੍ਰਸਾਦ ਵਡਭਾਗੀਆਂ ਸੁਹਾਗਣੀ ਜਿਨ੍ਹਾਂ ਗੁਰਮੁਖ ਮਿਲਿਆ ਹਰਿ ਰਾਈ ਅੰਤਰ ਜੋਤ ਪ੍ਰਗਾਸੀਆ ਨਾਨਕ ਨਾਮ ਸਮਾਏ ਵਾਹ ਵਾਹ ਸਤਿਗੁਰ ਪੁਰਖ ਹੈ ਜਿਨ ਸੱਚ ਜਾਤਾ ਸੋਏ ਜਿਤ ਮਿਲਿਆ ਤੇਖ ਉਤਰੈ ਤਨ ਮਨ ਸੀਤਲ ਹੋਏ ਵਾਹੂ ਵਾਹੂ ਸਤਗੁਰ ਸਤਪੁਰਖ ਹੈ ਜਿਸਨੂੰ ਸਮਤ ਸਭ ਕੋਏ ਵਾਹੂ ਵਾਹੂ ਸਤਗੁਰ ਨਿਰਵੈਰ ਹੈ ਜਿਸ ਨਿੰਦਾ ਉਸਤਤ ਤੁਲ ਹੋਏ ਵਾਹੂ ਵਾਹੂ ਸਤਗੁਰ ਸੁਜਾਨ ਹੈ ਜਿਸ ਅੰਤਰ ਬ੍ਰਹਮ ਵਿਚਾਰ ਵਾਹਵਾਹ ਸਤ ਗੁਰ ਨਿਰੰਕਾਰ ਹੈ ਜਿਸ ਅੰਤ ਨਾ ਪਾਰਾਵਾਰ ਵਾਹਵਾਹ ਸਤ ਗੁਰੂ ਹੈ ਜੇ ਸੱਚ ਦਿਰੜਾਏ ਸੋਏ ਨਾਨਕ ਸਤ ਗੁਰ ਵਾਹਵਾਹ ਜਿਸ ਤੇ ਨਾਮ ਪਰਾਪਤ ਹੋਏ ਹਰ ਪ੍ਰਭ ਸੱਚਾ ਸੋਹਿਲਾ ਗੁਰਮੁਖ ਨਾਮ ਗਵਿੰਦ ਆਨੰਦ ਇਹ ਨਾਮ ਸਲਾਹਣਾ ਹਰ ਜੱਪਿਆ ਮਨ ਆਨੰਦ ਵਡਭਾਗੀ ਹਰ ਪਾਇਆ ਪੂਰਨ ਪਰਮ ਆਨੰਦ ਜਨ ਨਾਨਕ ਨਾਮ ਸਲਾਹਿਆ ਬਹੁੜ ਨਾ ਮਨ ਤਨ ਭੰਗ ਮੂਹ ਪਿਰਿਆ ਸੋਨੇ ਹੋ ਕਿਉ ਸੱਜਣ ਮਿਲਹਿ ਪਿਆਰਿਆ ਹਉ ਟੰਢੀ ਦੀ ਤਿੰਨ ਸੱਜਣ ਸੱਚ ਸਵਾਰਿਆ ਸਤਿਗੁਰ ਮੈਂ ਦਾ ਮਿੱਤ ਹੈ ਜੇ ਮਿਲੈ ਤਾਂ ਇਹੋ ਮਨ ਵਾਰਿਆ ਦੇਂਦਾ ਮੂ ਪਿਰ ਦੱਸ ਹਰ ਸੱਜਣ ਸਿਰ ਜਨ ਹਾਰਿਆ ਨਾਨਕ ਹਉ ਪਿਰ ਭਾਲੀ ਆਪਣਾ ਸਤਿਗੁਰ ਨਾਲ ਦਿਖਾਲਿਆ ਹਉ ਖੜੀ ਨਿਹਾਲੀ ਪੰਦ ਮਤ ਮੂ ਸੱਜਣ ਆਵੇ ਕੋ ਆਣ ਮਲਾਵੇ ਅੱਜ ਮੈਂ ਪਿਰ ਮੇਲ ਮਲਾਵੇ ਹਉ ਜਿਉ ਕਰੀ ਤਿਸ ਵਿਟੋਂ ਚੌਖੰਨੀ ਐ ਜੋ ਮੈਂ ਪ੍ਰੀਤ ਖਾਵੇ ਨਾਨਕ ਹਰ ਹੋਏ ਦਿਆਲ ਤਾਂ ਗੁਰਪੂਰਾ ਮਿਲਾਵੇ ਅੰਤਰ ਜੋਰ ਹਉ ਮੈਂ ਤਨ ਮਾਇਆ ਕੂੜੀ ਆਵੇ ਜਾਏ ਸਤਗੁਰ ਕਾ ਫਰਮਾਇਆ ਮਨ ਨਾ ਸਕੀ ਦੁਤਰ ਤਰਿਆ ਨਾ ਜਾਏ ਨਦਰ ਕਰੇ ਜਿਸ ਆਪਣੀ ਸੋ ਚੱਲੈ ਸਤਿਗੁਰੁ ਭਾਏ ਸਤਿਗੁਰ ਕਾ ਦਰਸ਼ਨ ਸਫਲ ਹੈ ਜੋ ਇਛੈ ਸੋ ਫਲ ਪਾਏ ਜਿਨਿ ਸਤਿਗੁਰ ਮੰਨਿਆ ਹਉ ਤਿਨ ਕੇ ਲਾਗਉ ਪਾਏ ਨਾਨਕ ਤਾ ਕਾ ਦਾਸ ਹੈ ਜੇ ਅਨੰਦਿਨ ਰਹੈ ਨਿਵਲਾਈ ਜਿਨਾਂ ਪਰੀ ਪਿਆਰ ਬਿਨ ਦਰਸ਼ਨ ਕਿਉ ਤ੍ਰਿਪਤੀ ਐ ਨਾਨਕ ਮਿਲੇ ਸੁਭਾਏ ਗੁਰਮਖ ਇਹੋ ਮਨ ਰਸੀਐ ਜਿਨਾਂ ਪਰੀ ਪਿਆਰ ਕਿਉ ਜੀਵਨ ਪਿਰ ਬਾਹਰੇ ਜਾਂ ਸਹੋ ਦੇਖਣ ਆਪਣਾ ਨਾਨਕ ਥੀਵਨ ਭੀ ਹਰੇ ਜਿਨਾਂ ਗੁਰਮਖ ਅੰਦਰ ਨੇਹੋ ਤੈ ਪ੍ਰੀਤਮ ਸਚੈ ਲਾਇਆ ਰਾਤੀ ਅਤੈ ਦੇਹੋ ਨਾਨਕ ਪ੍ਰੇਮ ਸਮਾਇਆ ਗੁਰਮੁਖ ਸੱਚੀ ਆਸ਼ਕੀ ਜਿਤ ਪ੍ਰੀਤਮ ਸੱਚਾ ਪਾਈਐ ਅਨੰਦਿਨ ਰਹੈ ਆਨੰਦ ਨਾਨਕ ਸਹਿਜ ਸਮਾਈਐ ਸੱਚਾ ਪ੍ਰੇਮ ਪਿਆਰ ਗੁਰਪੂਰੇ ਤੇ ਪਾਈਐ ਕਬਹੂ ਨਾ ਹੋਵੇ ਭੰਗ ਨਾਨਕ ਹਰ ਗੁਣ ਗਾਈਐ ਜਿਨਾਂ ਅੰਦਰ ਸੱਚਾ ਨੇਹੋ ਕਿਉ ਜੀਵਨ ਪਿਰੀ ਵਹੁਣਿਆ ਗੁਰਮੁਖ ਮੇਲੇ ਆਪ ਨਾਨਕ ਚਰੀ ਵਛੁਨਿਆ ਜਿਨ ਕਉ ਪ੍ਰੇਮ ਪਿਆਰ ਤਉ ਆਪੇ ਲਾਇਆ ਕਰਮ ਕਰ ਨਾਨਕ ਲੇਹੋ ਮਲਾਏ ਮੈਂ ਜਾਚਕ ਦੀਜੈ ਨਾਮ ਹਰ